ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਕੁਝ ਦਿਨਾਂ ਬਾਅਦ ਤੁਹਾਡੇ ਨਾਲ ਪੰਜਾਬ ਦੀ ਰਾਜਨੀਤੀ ਵਾਸਤੇ ਸੱਤਾ ਦੀ ਸਰਦਲ ਤੇ ਪ੍ਰੋਗਰਾਮ ਸਾਹਿਬ ਦੇ ਤਹਿਤ ਹਾਜ਼ਰ ਹੋਇਆ। ਅੱਜ ਗੱਲ ਕਰਾਂਗੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤਾਂ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਗੁਜ਼ਰ ਰਿਹਾ ਹੈ। ਤਾਜ਼ਾ ਸੂਚਨਾ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੂੰ ਵੀ ਪਾਰਟੀ ਦੇ ਵਿੱਚੋਂ ਅੱਜ ਕੱਢ ਦਿੱਤਾ ਗਿਆ ਹੈ। ਪਿਛਲੇ ਕੁਝ ਮਹੀਨਿਆਂ ਤੋਂ ਪਾਰਟੀ ਅੰਦਰ ਖਿਲਾਰਾ ਜਿਹੜਾ ਉਹ ਲਗਾਤਾਰ ਬਿਖਰਦਾ ਜਾ ਰਿਹਾ ਹੈ, ਖਿਲਾਰਾ ਵੱਡਾ ਹੁੰਦਾ ਜਾ ਰਿਹਾ ਹੈ। ਦੋਸਤੋ, ਅੱਜ ਜਦੋਂ ਸਰਪ੍ਰਸਤ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੂੰ ਪਾਰਟੀ ਵਿੱਚੋਂ ਕੱਢਿਆ ਗਿਆ ਤਾਂ ਬਹੁਤ ਸਾਰੇ ਸਵਾਲ ਨੇ ਜਿਹੜੇ ਉਹ ਸਾਹਮਣੇ ਆ ਖਲੋਂਦੇ ਨੇ। ਇਸ ਤੋਂ ਪਹਿਲਾਂ ਉਹਨਾਂ ਦੇ ਸੁਪੁੱਤਰ ਪਰਮਿੰਦਰ ਸਿੰਘ ਢੀਂਡਸਾ ਸਮੇਤ ਸਿਕੰਦਰ ਸਿੰਘ ਮਲੂਕਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਚਰਨਜੀਤ ਸਿੰਘ ਬਰਾੜ, bibijagirkaur, Gurpratap Singh Wadala, Surjit Singh Rakhra ਤੇ ਸੁਰਿੰਦਰ ਸਿੰਘ ਠੇਕੇਦਾਰ ਤੋਂ ਇਲਾਵਾ ਪਰਮਿੰਦਰ ਸਿੰਘ ਢੀਂਡਸਾ ਨੂੰ ਪਾਰਟੀ ਵਿੱਚੋਂ ਕੱਢ ਦਿੱਤਾ ਗਿਆ ਸੀ। ਕਾਰਨ ਕਿ ਤੁਸੀਂ ਸਾਰੇ ਜਾਣਦੇ ਹੋ, ਪਿਛਲੇ ਕੁਝ ਸਮੇਂ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੱਤਰ ਦੇ ਕੇ ਹੋਈਆਂ ਭੁੱਲਾਂ ਬਖਸ਼ਾਉਣ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਟਹਿਰੇ ਵਿੱਚ ਖੜ੍ਹਾ ਕਰਨ ਲਈ ਇਹ ਆਗੂ ਨੇ ਸਾਰੇ ਇਹ ਯਤਨਸ਼ੀਲ ਸਨ। ਸਰਦਾਰ ਸੁਖਦੇਵ ਸਿੰਘ ਢੀਂਡਸਾ ਨੂੰ ਅੱਜ ਪਾਰਟੀ ਵਿੱਚੋਂ ਕੱਢ ਦਿੱਤਾ ਗਿਆ ਹੈ। ਦੋਸਤੋ, ਮੇਰੇ ਕੁਝ ਲਾਈਨਾਂ ਸਰਦਾਰ ਸੁਰਜੀਤ ਸਿੰਘ ਪਾਤਰ ਹੋਰਾਂ ਦੀਆਂ ਯਾਦ ਆਉਂਦੀਆਂ ਨੇ। ਸੂਕ ਰਹੇ ਜੰਗਲ ਨੂੰ ਕੀਕਣ ਚੁੱਪ ਕਰਾਵਾਂ ਮੈਂ, ਸੂਕ ਰਹੇ ਜੰਗਲ ਨੂੰ ਕੀਕਣ ਚੁੱਪ ਕਰਾਵਾਂ ਮੈਂ, ਕੱਲੇ ਕੱਲੇ ਰੁੱਖ ਨੂੰ ਜਾ ਕੇ ਕੀ ਕੀ ਸਮਝਾਵਾਂ ਮੈਂ। ਜਦੋਂ ਬੁਰਾ ਸਮਾਂ ਆਉਂਦਾ ਹੈ ਤੇ ਸੱਪ ਨੇ ਜਿਹੜੇ ਰੱਸੀਆਂ ਦੇ ਵੀ ਡੰਗ ਜਾਂਦੇ ਨੇ। ਸ਼੍ਰੋਮਣੀ ਅਕਾਲੀ ਦਲ ਅੱਜ ਐਸੇ ਮਾੜੇ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਿਹਾ ਹੈ। ਅੱਜ ਜਦੋਂ ਅਸੀਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਦੇਖਦੇ ਹਾਂ ਕਿ ਉਹ ਕਿਸੇ ਵੀ ਗੱਲ ਤੇ ਕੰਪਰੋਮਾਈਜ਼ ਨਹੀਂ ਕਰ ਰਿਹਾ, ਜੇ ਕੋਈ ਵੀ ਅਕਾਲੀ ਬੋਲਣ ਦਾ ਯਤਨ ਕਰਦਾ ਹੈ ਤੇ ਉਹਨੂੰ ਪਾਰਟੀ ਵਿੱਚੋਂ ਕਿਸੇ ਨਾ ਤਰੀਕੇ ਬਾਹਰ ਦਾ ਰਸਤਾ ਵਿਖਾ ਦਿੱਤਾ ਜਾਂਦਾ ਹੈ। ਅੱਜ ਜਦੋਂ ਅਸੀਂ ਹਰ ਰੋਜ਼ ਉਪਜਦੀ ਪੀੜਾ ਨੂੰ ਵੇਖਦੇ ਹਾਂ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਟਹਿਰੇ ਵਿੱਚ ਖੜ੍ਹਾ ਹੁੰਦਿਆਂ ਵੇਖਦੇ ਹਾਂ ਤੇ ਕਦੇ-ਕਦੇ ਸੁਖਬੀਰ ਸਿੰਘ ਬਾਦਲ ਨੂੰ ਵੀ ਸਮਝਣ ਦਾ ਯਤਨ ਕਰਨਾ ਚਾਹੀਦਾ। ਅੱਜ ਜਦੋਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਪਾਰਟੀ ਦੇ ਸਰਪ੍ਰਸਤ, ਉਹਨਾਂ ਦੇ ਬਜ਼ੁਰਗ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਨਜ਼ਦੀਕੀ ਸਾਥੀ, ਜਿਨ੍ਹਾਂ ਪਿੱਛੇ ਕਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਸੰਗਰੂਰ ਦੇ ਵਿੱਚ ਸਮਝੌਤਾ ਹੀ ਨਹੀਂ ਸੀ ਕੀਤਾ, ਸੰਗਰੂਰ ਦੇ ਵਿੱਚ ਉਹਨਾਂ ਦੀ ਤੂਤੀ ਬੋਲਦੀ ਸੀ, ਪੂਰੇ ਅਧਿਕਾਰ ਸੰਗਰੂਰ ਦੇ ਵਿੱਚ ਦਿੱਤੇ, ਰਾਜ ਸਭਾ ਮੈਂਬਰ, ਮੈਂਬਰ ਪਾਰਲੀਮੈਂਟ, ਕੇਂਦਰੀ ਮੰਤਰੀ, ਕਈ ਵਾਰ ਰਾਜ ਸਭਾ ਮੈਂਬਰ ਤੋਂ ਇਲਾਵਾ ਉਹਨਾਂ ਦੇ ਸੁਪੁੱਤਰ ਨੂੰ ਵਿੱਤ ਮੰਤਰੀ, ਖੇਡਾਂ ਦੇ ਮੰਤਰੀ, ਬੜਾ ਕੁਝ ਬਣਾ ਕੇ ਰੱਖਿਆ ਤੇ ਪਾਰਟੀ ਦੀ ਟਿਕਟ ਲੋਕ ਸਭਾ ਦੀ ਵੀ ਦਿੱਤੀ। ਅੱਜ ਜਦੋਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੂੰ ਵੀ ਪਾਰਟੀ ਦੇ ਵਿੱਚੋਂ ਬਾਹਰ ਕੱਢਣਾ ਪਿਆ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਜਦੋਂ ਵੱਡੀਆਂ ਵੱਡੀਆਂ ਗੱਲਾਂ ਉੱਠਦੀਆਂ ਨੇ, ਇੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪੀੜਾ ਨੂੰ ਵੀ ਸਮਝਣ ਦਾ ਯਤਨ ਕਰੀਏ। ਦੋ ਗੱਲਾਂ ਦੋਸਤੋ, ਇੱਥੇ ਦੋ ਗੱਲਾਂ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇੱਕ ਤਾਂ ਪੜ੍ਹਨ ਦਾ ਯਤਨ ਕਰੀਏ ਕਿ ਉਹ ਮਨੁੱਖ ਕਿੰਨੀ ਪੀੜਾ ਦੇ ਵਿੱਚੋਂ ਗੁਜ਼ਰਦਾ ਹੋਵੇਗਾ। ਸਾਡਾ Awaaz E Khalak ਜਦੋਂ ਚੈਨਲ ਅਸੀਂ ਗੱਲ ਕਰਦੇ ਹਾਂ, ਹੇਠਲੇ ਲੈਵਲ ਤੇ ਲੋਕਾਂ ਦੀ ਗੱਲ ਸੁਣਦੇ ਹਾਂ, ਲੀਡਰਾਂ ਦੀ ਗੱਲ ਸੁਣਦੇ ਹਾਂ, ਅੰਦਰ ਖਾਤੇ ਲੀਡਰਾਂ ਦੀ ਘੁਸਰ ਮੁਸਰ ਵੀ ਬਹੁਤ ਕੁਝ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਹਿੰਦੀ ਆ, ਪਰ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੜ੍ਹਨ ਦਾ ਯਤਨ ਕਰਦੇ ਹਾਂ, ਉਹ ਬੰਦਾ ਕਿੰਨੀ ਮਾਨਸਿਕ ਪੀੜਾ ਦੇ ਵਿੱਚੋਂ ਗੁਜ਼ਰਦਾ ਹੋਵੇਗਾ। ਕਿੰਨੇ ਸਾਲ ਹੋ ਗਏ ਜਿੱਤ ਦਾ ਮੂੰਹ ਵੇਖਿਆ, ਦੋ ਵਾਰ ਵਿਧਾਨ ਸਭਾ ਹਾਰ ਜਾਣਾ। ਜਿਹੜੇ ਬੰਦਿਆਂ ਨੇ, ਜਿਹੜੇ ਸੱਜਣਾ ਨੇ ਕੇਂਦਰ ਦੀ ਸੱਤਾ ਦੇ ਆਨੰਦ ਮਾਣੇ ਹੋਣ, ਮੈਂਬਰ ਪਾਰਲੀਮੈਂਟ ਰਹੇ ਹੋਣ, ਕੇਂਦਰੀ ਮੰਤਰੀ ਰਹੇ ਹੋਣ, ਆਪ ਰਹੇ ਹੋਣ, ਆਪਦੀ ਘਰਵਾਲੀ ਉਹਨਾਂ ਦੀ ਬੀਬੀ ਹਰਸਿਮਰਤ ਕੌਰ ਬਾਦਲ ਚੌਥੀ ਵਾਰ ਜਿੱਤ ਕੇ ਲੋਕ ਸਭਾ ਦੇ ਵਿੱਚ ਗਏ ਨੇ। ਇਸ ਵੇਰਾਂ ਲਗਾਤਾਰ ਸੱਤਾ ਦਾ ਆਨੰਦ ਮਾਣਿਆ ਜਿਹੜੇ ਬੰਦਿਆਂ ਨੇ, ਤੇ ਉਹ ਕਿੰਨੀ ਮਾਨਸਿਕ ਪੀੜਾ ਵਿੱਚੋਂ ਗੁਜ਼ਰਦੇ ਹੋਣਗੇ। ਨਿੱਤ ਸੁਨੇਹਾ ਮਿਲਦਾ ਕਿ ਫਲਾਨੇ ਬੰਦੇ ਨੇ ਆਹ ਕੁਝ ਕਰਤਾ ਤੇ ਉਸੇ ਵੇਲੇ ਹੁਕਮ ਆਉਂਦਾ ਕਿ ਆਹ ਕਾਰਵਾਈ ਕੀਤੀ ਜਾਵੇ ਜਾਂ ਇਦਾਂ ਕੀਤਾ ਜਾਵੇ। ਹਰ ਰੋਜ਼ ਕੁਝ ਨਾ ਕੁਝ ਪਾਰਟੀ ਦੇ ਸੀਨੀਅਰ ਆਗੂ ਸਾਰੇ ਦੇ ਸਾਰੇ ਕੁਝ ਅਕਾਲ ਪੁਰਖ ਨੂੰ ਪਿਆਰੇ ਹੋ ਗਏ ਨੇ, ਕੁਝ ਬਾਗੀ ਹੋ ਗਏ ਨੇ, ਪਿਤਾ ਦੇ ਹਾਣ ਦੇ ਸਾਰੇ ਦੁਨੀਆ ਤੋਂ ਚਲੇ ਗਏ ਨੇ, ਪਿਤਾ ਦੀਆਂ ਸੱਜੀਆਂ ਖੱਬੀਆਂ ਬਾਹਾਂ ਟੁੱਟ ਗਈਆਂ ਨੇ। ਕਿਤੇ ਕਿਤੇ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸਿਰ ਤੇ ਸੱਤਾ ਦਾ ਆਨੰਦ ਮਾਣਦੇ ਰਹੇ ਪ੍ਰਕਾਸ਼ ਸਿੰਘ ਬਾਦਲ ਦੇ, ਅੱਜ ਉਹ ਉਸੂਲਾਂ ਦੇ ਆਧਾਰਿਤ ਸੁੰਦਰ ਸਮਾਜ ਦੀ ਸਿਰਜਣਾ ਕਰਨ ਲਈ ਪਾਰਟੀ ਤੋਂ ਬਾਗੀ ਹੋ ਗਏ ਨੇ। ਪਾਰਟੀ ਨਾਲ ਸਿਰਫ ਸੈਕੰਡ ਲਾਈਨ ਦੇ ਕੁਝ ਨੌਜਵਾਨ ਆਗੂ ਨੇ ਜਿਹੜੇ ਉਹ ਨਜ਼ਰ ਆਉਂਦੇ ਨੇ, ਜਾਂ ਕਿਤੇ ਕਿਤਾਈ ਕੋਈ ਸਰਦਾਰ ਬਲਵਿੰਦਰ ਸਿੰਘ ਭੂੰਦੜ ਵਰਗਾ ਜਾਂ ਇੱਕ ਅੱਧਾ ਹੋਰ ਪੁਰਾਣਾ ਆਗੂ ਨਜ਼ਰ ਆਉਂਦਾ ਹੈ। ਸੋ ਇੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਕਿਹੜੀ ਮਾਨਸਿਕ ਪੀੜਾ ਵਿੱਚੋਂ ਗੁਜ਼ਰ ਰਹੇ ਨੇ, ਤੁਸੀਂ ਸਮਝਣ ਦਾ ਉਹਨਾਂ ਨੂੰ ਵੀ ਯਤਨ ਕਰੀਏ ਕਿ ਜਦੋਂ ਕਿਸੇ ਵੀ ਆਗੂ ਨੇ ਪਾਰਟੀ ਤੋਂ ਕੁਝ ਲੈਣਾ ਹੋਵੇ, ਪਾਰਟੀ ਦੀਆਂ ਸੱਤਾ ਅੰਦਰਲੀਆਂ ਫਿਜ਼ਾਵਾਂ ਦਾ ਆਨੰਦ ਮਾਣਨਾ ਹੋਵੇ, ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਦੇ ਪਰਾਂ ਤੇ ਸਵਾਰ ਹੋ ਕੇ ਬੜਾ ਕੁਝ ਆਨੰਦ ਮੰਗਲ ਦੇ ਨਾਲ ਬਿਤਾਇਆ, ਪਰ ਅੱਜ ਪਾਰਟੀ ਸੰਕਟ ਵਿੱਚ ਹੈ। ਇਸ ਗੱਲ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ ਕਿ ਪਾਰਟੀ ਤੋਂ ਗਲਤੀਆਂ ਨਹੀਂ ਹੋਈਆਂ, ਪਰੰਤੂ ਕਦੇ ਨਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਿਰ ਜੋੜ ਕੇ ਬੈਠਣ ਦਾ ਯਤਨ ਕੀਤਾ ਤੇ ਨਾ ਕਦੇ ਦੂਜੇ ਆਗੂਆਂ ਨੇ। ਪੰਜਾਬੀ ਦੀ ਇੱਕ ਕਹਾਵਤ ਹੈ ਕਿ ਚੱਕੀ ਹੋਈ ਲੰਬੜਾਂ ਦੀ ਥਾਣੇਦਾਰ ਦੇ ਬਰਾਬਰ ਬੋਲੇ। ਸਰਦਾਰ ਸੁਖਬੀਰ ਸਿੰਘ ਬਾਦਲ ਤੇ ਵੀ ਇਹ ਗੱਲ ਢੁੱਕਦੀ ਹੈ ਤੇ ਪਾਰਟੀ ਦੇ ਦੂਜੇ ਆਗੂਆਂ ਤੇ ਵੀ ਇਹ ਗੱਲ ਬਹੁਤ ਚੰਗੀ ਤਰ੍ਹਾਂ ਢੁੱਕਦੀ ਹੈ। ਦੇਖਣ ਵਾਲੀ ਗੱਲ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਕਿਸੇ ਦਾ ਲਿਹਾਜ਼ ਨਹੀਂ ਕਰ ਰਹੇ, ਕਿਤੇ ਕੰਪਰੋਮਾਈਜ਼ ਨਹੀਂ ਕਰ ਰਹੇ। ਜਦੋਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਕਿਸੇ ਵੇਲੇ ਰੁੱਸ ਜਾਂਦੇ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਢਿੱਲੀ ਪੱਗ ਨਾਲ ਬੜੇ ਸਾਦੇ ਤਰੀਕੇ ਨਾਲ ਉਹਨਾਂ ਦੇ ਘਰ ਜਾ ਬੈਠਦੇ ਸੀ ਤੇ ਉਹਨਾਂ ਨੂੰ ਮਨਾ ਲੈਂਦੇ ਸੀ ਸੁਨਾਮ ਜਾ ਕੇ ਜਾਂ ਸੰਗਰੂਰ ਜਾ ਕੇ। ਪਰ ਟੌਹੜਾ ਸਾਹਿਬ ਰੁੱਸਦੇ ਸੀ, ਉਹਨਾਂ ਨੂੰ ਮਨਾ ਲਿਆ ਜਾਂਦਾ ਸੀ। ਬ੍ਰਹਮਪੁਰਾ ਸਾਹਿਬ ਰੁੱਸਦੇ ਸੀ, ਉਹਨਾਂ ਨੂੰ ਮਨਾ ਲਿਆ ਜਾਂਦਾ ਸੀ। ਪਰ ਅੱਜ ਉਹ ਮਨਾਉਣ ਦਾ ਕਲਚਰ ਵੀ ਖਤਮ ਹੋ ਗਿਆ ਤੇ ਮੰਨਣ ਦਾ ਕਲਚਰ ਵੀ ਹੈ ਜਿਹੜਾ ਉਹ ਖਤਮ ਹੋ ਗਿਆ। ਈਗੋ ਨੇ ਅੱਜ ਪਾਰਟੀ ਦਾ, ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਬੁਰਾ ਹਾਲ ਹੈ ਜਿਹੜਾ ਉਹ ਕਰ ਦਿੱਤਾ ਹੈ। ਅੱਜ ਜਦੋਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਹੋਵੇਗਾ ਤੇ ਫਿਰ ਸਰਦਾਰ ਸੁਖਦੇਵ ਸੁਖਬੀਰ ਸਿੰਘ ਬਾਦਲ ਦੇ ਮਨ ਤੇ ਕੀ ਬੀਤੀ ਹੋਊਗੀ। ਹਾਲੇ ਕੁਝ ਮਹੀਨੇ ਤੇ ਹੋਏ ਨੇ, ਲੋਕ ਸਭਾ ਚੋਣਾਂ ਚੋਣਾਂ ਤੋਂ ਪਹਿਲਾਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਆਪਣੇ ਦਲ ਦਾ ਰਲੇਵਾਂ, ਆਪਣੇ ਆਪ ਦਾ ਰਲੇਵਾਂ ਪਾਰਟੀ ਵਿੱਚ ਕੀਤਾ ਸੀ ਤੇ ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਨਹੀਂ ਮੁੱਚੇ ਤੇ ਹੁਣ ਸਰਦਾਰ ਸੁਖਦੇਵ ਸਿੰਘ ਢੀਂਡਸਾ, ਜਿਨ੍ਹਾਂ ਕੱਲ੍ਹ ਹੀ ਐਲਾਨ ਕੀਤਾ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਜਲਾਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਾਰਟੀ ਦੇ ਪ੍ਰਧਾਨਗੀ ਦੇ ਅਹੁਦੇ ਤੋਂ ਲਾਹ ਦਿੱਤਾ ਜਾਵੇਗਾ, ਤੇ ਉਸੇ ਵੇਲੇ ਸਰਦਾਰ ਸੁਖਦੀ ਸੁਖਬੀਰ ਸਿੰਘ ਬਾਦਲ ਦੀ ਅਨੁਸ਼ਾਸਨੀ ਕਮੇਟੀ ਨੇ ਖਾਸ ਕਰਕੇ ਜਿਸ ਤਰੀਕੇ ਨਾਲ ਪਾਰਟੀ ਦੇ ਅਨੁਸ਼ਾਸਨੀ ਕਮੇਟੀ ਦੇ ਆਗੂ ਸਰਦਾਰ ਮਹੇਸ਼ਿੰਦਰ ਸਿੰਘ ਗਰੇਵਾਲ ਹਮਲਾਵਰ ਹੋ ਕੇ ਪਾਰਟੀ ਦੇ ਆਗੂਆਂ ਨੂੰ ਬਾਹਰ ਦਾ ਰਸਤਾ ਵਿਖਾ ਰਹੇ ਨੇ, ਇਹ ਪਾਰਟੀ ਵਾਸਤੇ ਕੋਈ ਬਹੁਤਾ ਚੰਗਾ ਸੰਕੇਤ ਨਹੀਂ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਸਵਾਲ ਦਰ ਸਵਾਲ, ਸਵਾਲ ਦਰ ਸਵਾਲ, ਚੁਣੌਤੀਆਂ ਨੇ ਜਿਹੜੀਆਂ ਉਹ ਲਗਾਤਾਰ ਘੇਰਾ ਪਾ ਰਹੀਆਂ ਨੇ। ਇੱਕ ਮੌਕਾ ਬਹੁਤ ਵਧੀਆ ਸੀ, ਮੈਂ ਮੁੱਦੇ ਤੇ ਆਵਾਂ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ, ਕਿ ਜਦੋਂ ਕੁਝ ਆਗੂਆਂ ਨੇ ਆਪਣੀਆਂ ਭੁੱਲਾਂ ਬਖਸ਼ਾਉਣ ਦਾ ਮੌਕਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦਿੱਤਾ ਸੀ, ਇੱਕ ਦਰਖਾਸਤ ਦਿੱਤੀ ਸੀ ਕਿ ਸਾਤੋਂ ਭੁੱਲਾਂ ਹੋਈਆਂ ਨੇ, ਅਸੀਂ ਆਪਣੀਆਂ ਗਲਤੀਆਂ ਮਨਵਾਉਣਾ ਚਾਹੁੰਦੇ ਹਾਂ, ਤੇ ਜਥੇਦਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਨੇ ਉਹਨਾਂ ਦੀ ਅਰਜ਼ੀ ਰੱਖ ਲਈ ਲੈ ਕੇ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ। ਸੁਖਵਾਰ ਸੁਖਬੀਰ ਸਿੰਘ ਬਾਦਲ ਦੇ ਆਪਣੇ ਪੰਜ ਸਾਥੀਆਂ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਾਂਦੇ ਨੇ, ਇੱਕ ਬੰਦ ਲਿਫਾਫਾ ਦੇ ਆਉਂਦੇ ਨੇ। ਇਹ ਕਦੇ ਵੀ ਸਿੱਖਾਂ ਦੀ ਸਰਬੋਤਮ ਸੰਸਥਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨਹੀਂ ਰਹੇ। ਲੰਮੀਆਂ ਗਲਤੀਆਂ ਤੋਂ ਬਾਅਦ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਸੁਧਰਨ ਦਾ ਨਾਂ ਨਹੀਂ ਲੈ ਰਹੇ। ਅੱਜ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਬੰਦ ਲਿਫਾਫਾ ਦੇ ਕੇ ਵਾਪਸ ਆ ਜਾਂਦੇ ਨੇ। ਜਥੇਦਾਰ ਬੰਦ ਲਿਫਾਫਾ ਫੜ ਕੇ ਬੰਦ ਭਾਵਨਾ ਦੇ ਨਾਲ ਉਹਨਾਂ ਨੂੰ ਰੱਖ ਲੈਂਦੇ ਨੇ। ਹਾਲੇ ਫੈਸਲਾ ਕੁਝ ਨਹੀਂ ਹੋਇਆ, ਪਰੰਤੂ ਜਿਸ ਤਰੀਕੇ ਨਾਲ ਆਗੂਆਂ ਨੂੰ ਬਾਹਰ ਦਾ ਰਸਤਾ ਵਿਖਾਇਆ ਜਾ ਰਿਹਾ, ਬਹੁਤ ਦੁਖਦਾਈ ਹੈ। ਇਨ ਫਿਊਚਰ ਪਾਰਟੀ ਲਈ ਸੁਖਾਵਾਂ ਸਮਾਂ ਕਿਤੇ ਵੀ ਨਜ਼ਰ ਨਹੀਂ ਆਉਂਦਾ। ਜਿੱਤਾਂ ਪਾਰਟੀ ਤੋਂ ਬਹੁਤ ਦੂਰ ਜਾ ਰਹੀਆਂ ਨੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਮਾਨਸਿਕ ਪੀੜਾ ਨੂੰ ਜਿੱਥੇ ਅਸੀਂ ਸਮਝਦੇ, ਉੱਥੇ ਜਿਹੜੇ ਬਾਗੀ ਅਕਾਲੂ ਅਕਾਲੀ ਆਗੂ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ ਸੀ, ਕਿਤੇ ਕਿਤੇ ਉਹਨਾਂ ਦੀ ਮਾਨਸਿਕ ਪੀੜਾ ਵੀ ਸਾਡੇ ਸਾਹਮਣੇ ਆਉਂਦੀ ਹੈ। ਪਾਰਟੀ ਦੇ ਵਿੱਚ ਇੱਕ ਤਰ੍ਹਾਂ ਨਾਲ ਘਸਮਾਨ ਮੱਚਿਆ ਹੋਇਆ। ਅੱਜ ਇੱਕ ਘਟਨਾ ਬੰਦ ਹੁੰਦੀ ਹੈ, ਦੂਜੇ ਦਿਨ ਨਵੀਂ ਘਟਨਾ ਜਨਮ ਲੈ ਲੈਂਦੀ ਹੈ। ਅੱਜ ਇੱਕ ਘਟਨਾ ਜਨਮ ਲੈਂਦੀ ਹੈ, ਦੂਜੇ ਦਿਨ ਨਵੀਂ ਘਟਨਾ ਜਨਮ ਲੈ ਲੈਂਦੀ ਹੈ। ਹੁਣ ਪ੍ਰਦੀਪ ਕਲੇਰ ਸਾਜ਼ਿਸ਼ ਆ ਜਿਹੜਾ ਬੇਅਦਬੀ ਮਾਮਲਿਆਂ ਦੇ ਵਿੱਚ ਜਿਹਨੂੰ ਮੁੱਖ ਦੋਸ਼ੀ ਮੰਨਿਆ ਜਾਂਦਾ ਸੀ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਬਾਰੇ ਬੜਾ ਕੁਝ ਬਾਹਰ ਆ ਕੇ ਕਹਿ ਰਿਹਾ।
ਕਹਿਣ ਦਾ ਮੌਕਾ ਮਿਲਿਆ, ਕਿਉਂਕਿ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਸੱਤਾ ਵਿੱਚ ਸਨ, ਜੇ ਅੱਜ ਪਾਰਟੀ ਦੇ ਆਗੂ ਵਿਰਸਾ ਸਿੰਘ ਵਲਟੋਹਾ ਵਰਗੇ ਜਾਂ ਹੋਰ ਆਗੂ ਪ੍ਰਦੀਪ ਸਿੰਘ ਕਲੇਰ ਖਿਲਾਫ ਮੋਰਚਾ ਖੋਲ੍ਹਦੇ ਨੇ, ਜਦੋਂ ਪਾਰਟੀ ਸੱਤਾ ਵਿੱਚ ਸੀ ਤੇ ਕਦੇ ਬੇਅਦਬੀ ਦੇ ਦੋਸ਼ੀ ਮੰਨਿਆ ਗਿਆ ਸੀ, ਕਿਤੇ ਉਸ ਬੰਦੇ ਦੇ ਖਿਲਾਫ ਕਾਰਵਾਈ ਕੀਤੀ ਹੁੰਦੀ, ਕੁਝ ਕੀਤਾ ਹੁੰਦਾ, ਤਾਂ ਸ਼ਾਇਦ ਅੱਜ ਪਾਰਟੀ ਨੂੰ ਇਸ ਭਟਕਣਾ ਵਿੱਚੋਂ ਨਾ ਗੁਜ਼ਰਨਾ ਪੈਂਦਾ। ਸੋ ਜਿਸ ਤਰੀਕੇ ਨਾਲ ਪਾਰਟੀ ਦੇ ਇਹਨਾਂ ਆਗੂਆਂ ਨੂੰ ਪਾਰਟੀ ਵਿੱਚੋਂ ਲਗਾਤਾਰ ਕੱਢਿਆ ਜਾ ਰਿਹਾ ਹੈ, ਪਾਰਟੀ ਇੱਕ ਸੰਕਟ ਦੇ ਸਮੇਂ ਵਿੱਚੋਂ ਗੁਜ਼ਰ ਰਹੀ ਹੈ। ਜਿੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਮਾਨਸਿਕ ਪੀੜਾ, ਉੱਥੇ ਸਮੁੱਚੀ ਸਿੱਖ ਕੌਮ ਦੀ, ਸਮੁੱਚੇ ਪੰਥਕ ਹਲਕਿਆਂ ਦੀ, ਸਮੁੱਚੇ ਪੰਜਾਬ ਦੀ, ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਨ ਵਾਲਾ, ਸ਼੍ਰੋਮਣੀ ਅਕਾਲੀ ਦਲ ਵਿੱਚੋਂ ਆਪਣਾ ਭਵਿੱਖ ਵੇਖਣ ਵਾਲਾ ਹਰ ਆਗੂ ਨਿਰਾਸ਼ ਆ। ਆਓ ਕਿਤੇ ਨਿਰਾਸ਼ ਨਾ ਜਾਈਏ। ਨਿਰਾਸ਼ਾ ਦੀ ਹਨੇਰੀ ਗੁਫਾ ਅੰਦਰ ਬੁਰੇ ਦਿਨ ਆਉਂਦੇ ਨੇ, ਪਰਤ ਕੇ ਚਲੇ ਜਾਂਦੇ ਨੇ, ਪਰ ਡੋਲ ਗਿਆਂ ਦਾ ਕਲੰਕ ਰਿਸਦਾ ਰਹਿੰਦਾ ਮੱਥੇ ਦੇ ਵਿੱਚੋਂ ਇੱਕ ਜ਼ਖਮ ਵਾਂਗ, ਇੱਕ ਜ਼ਖਮ ਵਾਂਗ। ਮੇਰੇ ਸੁਰਜੀਤ ਪਾਤਰ ਦੀਆਂ ਲਾਈਨਾਂ ਯਾਦ ਆਉਂਦੀਆਂ ਨੇ। ਦੁਖਦਾਈ ਸਮਾਂ ਹੈ ਸ਼੍ਰੋਮਣੀ ਅਕਾਲੀ ਦਲ ਲਈ, ਇਹਨੂੰ ਕਿਤੇ ਵੀ ਮਜ਼ਾਕ ਵਿੱਚ ਨਹੀਂ ਉਡਾਉਣਾ ਚਾਹੀਦਾ। ਹਾਂ, ਗਲਤੀਆਂ ਨੂੰ ਸੁਧਾਰਨ ਵਿੱਚ ਕੋਈ ਮੌਕਾ ਗਵਾਉਣਾ ਨਹੀਂ ਚਾਹੀਦਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਲਗਾਤਾਰ ਮੌਕੇ ਗਵਾ ਰਹੇ ਨੇ। ਜਿਹੜੇ ਗੁਰੂ ਰਾਮਦਾਸ ਮਹਾਰਾਜ ਦੇ ਦਰ ਨੂੰ ਮੰਨਣ ਵਾਲੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਣ ਵਾਲੇ, ਟਕਸਾਲੀ ਪੰਥ ਨੂੰ ਪਿਆਰ ਕਰਨ ਵਾਲੇ ਸੁਹਿਰਦ ਵਰਕਰ ਤੇ ਆਗੂ ਨੇ ਜਿਹੜੇ, ਉਹ ਨਿਰਾਸ਼ ਨੇ। ਉਹਨਾਂ ਦੀ ਨਿਰਾਸ਼ਤਾ ਦਾ ਅੰਤ ਜਿਹੜਾ ਗੁਰੂ ਨੂੰ ਕੀਤੀਆਂ ਅਰਦਾਸਾਂ ਸਦਕਾ ਜਾਂ ਗੁਰੂ ਨੂੰ ਭਾਵਣ ਤੋਂ ਬਾਅਦ ਹੀ ਹੋ ਸਕਦਾ ਹੈ। ਮੇਰੇ ਸੁਰਜੀਤ ਪਾਤਰ ਹੋਰਾਂ ਦੀਆਂ ਲਾਈਨਾਂ ਯਾਦ ਆਉਂਦੀਆਂ ਨੇ। ਮੈਂ ਜਦ ਇਸ ਦਿਸ਼ਾ ਵੱਲ ਤੁਰਦਾ, ਮੈਂ ਜਦ ਇਸ ਦਿਸ਼ਾ ਵੱਲ ਤੁਰਦਾ, ਮੇਰੇ ਅੰਦਰ ਬੁਝ ਬੁਝ ਜਾਂਦੇ ਪਿਆਰ ਤੇ ਵਿਸ਼ਵਾਸ ਦੇ ਦੀਵੇ। ਇਸ ਦਿਸ਼ਾ ਵਿੱਚ ਐਸਾ ਕੀ ਹੈ, ਬਿਨਾਂ ਝੱਖੜ ਹੀ ਡੋਲਣ ਲੱਗਦੇ ਆਸ ਅਤੇ ਧਰਵਾਸ ਦੇ ਦੀਵੇ। ਸੋ ਸ਼੍ਰੋਮਣੀ ਅਕਾਲੀ ਦਲ ਦੇ ਹੇਠਲੇ ਲੈਵਲ ਦੇ ਵਰਕਰਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਹਾਂ ਅੱਜ ਦਾ ਇਹ ਐਪੀਸੋਡ ਕਿ ਸ਼੍ਰੋਮਣੀ ਅਕਾਲੀ ਦਲ ਦਾ ਸੰਕਟ ਆ ਜਿਹੜਾ ਉਹ ਗਹਿਰੇ ਤੋਂ ਗਹਿਰਾ, ਗਹਿਰੇ ਤੋਂ ਗਹਿਰਾ ਹੁੰਦਾ ਜਾ ਰਿਹਾ ਹੈ। ਪਰਮਾਤਮਾ ਮਿਹਰ ਕਰੇ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰਿਆਂ ਨੇ ਜ਼ਰੂਰ ਕਰਨਾ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।